Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸਤਿਗੁਰੂ ਬਾਣੀ ਵਿੱਚ ਫਰਮਾਉਂਦੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਕਹਿੰਦੇ ਵੀ ਚਿੰਤਾ ਨਾ ਕਰ ਬੰਦਿਆ, ਚਿੰਤਾ ਕਰਨ ਦੇ ਨਾਲ ਕਈ ਰੋਗ ਲੱਗ ਜਾਂਦੇ ਨੇ। ਸਾਧ ਸੰਗਤ ਜੀ, ਇਸ ਕਰਕੇ ਸਤਿਗੁਰੂ ਨੂੰ ਕਹਿਣਾ ਪਿਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਜਿਹੜੀ ਹੈ ਉਹ ਬੰਦੇ ਨੂੰ ਅੰਦਰੋਂ ਗਾਲ ਦਿੰਦੀ ਹੈ, ਉਹਨੂੰ ਇੱਕ ਅੰਦਰੋਂ ਇਹੋ ਜਿਹੀ ਸਥਿਤੀ ਜਿਹੜੀ ਹੈ ਉਹ ਘੇਰ ਲੈਂਦੀ ਹੈ ਜਿਸ ਦੇ ਵਿੱਚ ਉਹ ਕਦੇ ਆਜ਼ਾਦ ਨਹੀਂ ਹੋ ਸਕਦਾ। ਫ੍ਰੀ ਟਾਈਮ, ਜਦੋਂ ਟਾਈਮ ਤੁਹਾਡੇ ਕੋਲ ਫ੍ਰੀ ਹੁੰਦਾ ਹੈ, ਜਦੋਂ ਕੋਈ ਕੰਮ ਕਰਨ ਵਾਲਾ ਨਹੀਂ ਹੁੰਦਾ, ਉਦੋਂ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਗੁਰਬਾਣੀ ਸਭ ਤੋਂ ਵੱਡਾ ਸਹਾਰਾ ਹੈ। ਰੋਜ਼ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਤੇ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਾਨੂੰ ਨਿਤਨੇਮ ਦਾ, ਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਪਿਆਰਿਓ, ਜਿਹੜੀ ਟੈਨਸ਼ਨ ਹੈ ਨਾ, ਇਹ ਬੰਦੇ ਨੂੰ ਗਾਲ ਦਿੰਦੀ ਹੈ, ਅੰਦਰੋਂ ਪੂਰੀ ਤਰ੍ਹਾਂ ਗਾਲ ਦਿੰਦੀ ਹੈ, ਬੰਦੇ ਨੂੰ ਸੋਚਣ ਲਾਇਕ ਨਹੀਂ ਛੱਡਦੀ। ਬੰਦੇ ਦਾ ਧਿਆਨ ਕਦੀ ਵੀ ਕੰਮ ਵੱਲ ਲੱਗਦਾ ਹੀ ਨਹੀਂ ਹੈ। ਇਸ ਲਈ ਸਾਧ ਸੰਗਤ ਜੀ, ਕਦੇ ਵੀ ਟੈਨਸ਼ਨ ਲੈਣੀ ਨਹੀਂ ਚਾਹੀਦੀ। ਕਿਸੇ ਵੀ ਗੱਲ ਦੀ ਟੈਨਸ਼ਨ ਹੀ ਨਾ ਲਿਓ। ਜੋ ਵੀ ਹੈ ਉਹ ਪਰਮਾਤਮਾ ਆਪੇ ਕਰ ਦੇਣਗੇ। ਅਸੀਂ ਜਿਹੜੇ ਬੰਦੇ ਆ ਨਾ, ਜਾਂ ਤਾਂ ਪਾਸਟ ਦੀ ਟੈਨਸ਼ਨ ਹੁੰਦੀ ਆ ਜਾਂ ਤਾਂ ਫਿਊਚਰ ਦੀ ਟੈਨਸ਼ਨ ਹੁੰਦੀ ਆ। ਸਾਧ ਸੰਗਤ ਜੀ, ਇਹ ਪਾਸਟ ਫਿਊਚਰ ਇਹਨੂੰ ਛੱਡ ਦਿਓ, ਵਰਤਮਾਨ 'ਚ ਰਹੋ, ਪਾਠ ਕਰੋ, ਬਾਣੀ ਪੜ੍ਹੋ, ਨਾਮ ਜਪੋ। ਜੇ ਕੋਈ ਬੰਦਾ ਨਾਮ ਜਪਦਾ ਹੈ ਨਾ, ਦਿਲੋਂ ਨਾਮ ਜਪਦਾ ਹੈ, ਉਹ ਪਰਮਾਤਮਾ ਉਹਦੀ ਹਰ ਥਾਂ ਸਹਾਇਤਾ ਕਰਦਾ ਹੈ, ਹਰ ਜਗ੍ਹਾ ਉਹਦੇ ਅੰਗ ਸੰਗ ਹੋ ਕੇ ਸਹਾਇਤਾ ਕਰਦਾ ਹੈ। ਇਸ ਲਈ ਸਾਧ ਸੰਗਤ ਜੀ, ਉਸ ਪਰਮਾਤਮਾ ਦਾ ਨਾਮ ਜਪਿਆ ਕਰੋ। ਤੇ ਵਾਹਿਗੁਰੂ ਜੀ, ਜਦੋਂ ਅਸੀਂ ਕਿਰਤ ਕਰਦੇ ਹਾਂ ਨਾ, ਕਮਾਈ ਕਰਦੇ ਹਾਂ, ਤੇ ਉਹ 'ਚੋਂ ਸਾਨੂੰ ਦਸਵੰਧ ਵੀ ਕੱਢਣਾ ਚਾਹੀਦਾ, ਕਿਉਂਕਿ ਸਾਡੇ ਗੁਰੂਆਂ ਦਾ ਹੁਕਮ ਹੈ ਕਿ ਦਸਵੰਧ ਕੱਢੋ, ਸਾਡੇ ਗੁਰੂਆਂ ਦਾ ਹੁਕਮ। ਇਸ ਲਈ ਸਾਨੂੰ ਉਹਨਾਂ ਦਾ ਹੁਕਮ ਵੀ ਮੰਨਣਾ ਚਾਹੀਦਾ ਹੈ ਤੇ ਗੁਰਬਾਣੀ ਵੀ ਪੜ੍ਹਨੀ ਚਾਹੀਦੀ ਹੈ। ਗੁਰਬਾਣੀ ਪੜ੍ਹਨ ਦੇ ਨਾਲ ਜਿਹੜੇ ਅਸੀਂ ਵਿਕਾਰਾਂ ਦੀਆਂ ਟੈਨਸ਼ਨ ਲਈ ਫਿਰਦੇ ਹਾਂ ਨਾ, ਉਹ ਸਾਰੀਆਂ ਦੂਰ ਹੋ ਜਾਂਦੀਆਂ ਨੇ, ਸਾਰੀਆਂ। ਇਸ ਲਈ ਗੁਰਬਾਣੀ ਦਾ ਜਾਪ ਰੋਜ਼ ਕਰਿਆ ਕਰੋ ਤੇ ਫ੍ਰੀ ਟਾਈਮ ਮੂਲ ਮੰਤਰ ਦਾ ਜਾਪ ਜਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਲਿਆ ਕਰੋ। ਸਾਧ ਸੰਗਤ ਜੀ, ਇਹ ਜਿਹੜੀ ਟੈਨਸ਼ਨ ਹੈ ਸੱਚੀ 'ਚ ਬੰਦੇ ਨੂੰ ਗਾਲ ਦਿੰਦੀ ਹੈ।
ਇਸ ਲਈ ਸਾਧ ਸੰਗਤ ਜੀ, ਇਹ ਵੀਡੀਓ ਭਾਵੇਂ ਛੋਟੀ ਜਿਹੀ ਹੈ, ਪਰ ਸਾਧ ਸੰਗਤ ਜੀ, ਮੇਰੀ ਗੱਲ ਜ਼ਰੂਰ ਮੰਨਿਓ। ਫ੍ਰੀ ਟਾਈਮ 'ਚ ਤੁਸੀਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਓ ਤੇ ਸਾਧ ਸੰਗਤ ਜੀ, ਨਿਤਨੇਮ ਕਦੀ ਨਾ ਛੱਡਿਓ, ਕਦੀ ਵੀ ਨਾ ਛੱਡਿਓ ਤੇ ਅੰਮ੍ਰਿਤ ਵੇਲੇ ਉੱਠਿਆ ਕਰੋ। ਸਾਧ ਸੰਗਤ ਜੀ, ਇਹ ਵੀਡੀਓ ਭਾਵੇਂ ਛੋਟੀ ਜਿਹੀ ਹੈ, ਪਰ ਜਿਹੜੀ ਮੈਂ ਗੱਲ ਕਹੀ ਹੈ, ਇੱਕ ਵਾਰੀ ਅਜ਼ਮਾ ਕੇ ਤੁਸੀਂ ਜ਼ਰੂਰ ਦੇਖਿਓ ਸਾਧ ਸੰਗਤ ਜੀ, ਤੁਹਾਨੂੰ ਰਿਜ਼ਲਟ ਜ਼ਰੂਰ ਮਿਲੇਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।